ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਆਪਾਂ ਕਿਸਾਨੀ ਤੋਂ। ਦੋ ਫਰਵਰੀ ਨੂੰ ਜੋ ਫਰਵਰੀ ਮਹੀਨੇ, ਮਾਫ ਕਰਨਾ ਦੋ ਫਰਵਰੀ ਨਹੀਂ, ਫਰਵਰੀ ਮਹੀਨੇ ਦੇ ਵਿੱਚ ਜੋ ਸਿਆਸੀ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਦਿੱਲੀ ਕੂਚ ਕਰਾਂਗੇ ਤੇ ਜੋ ਵਾਪਰਿਆ ਤੀ ਮੰਦਭਾਗਾ ਸੀਗਾ। ਆਪਾਂ ਉਹ ਤੇ ਗੱਲਬਾਤ ਕਰਦੇ ਹੀ ਰਹੇ ਹਾਂ। ਸ਼ੁਭਕਰਨ ਸਿੰਘ ਦੀ ਮੌਤ ਹੋਈ ਸੀ। ਅੱਜ ਇੱਕ ਵਾਰ ਫਿਰ ਤੋਂ ਕਿਸਾਨੀ ਧਰਨਾ ਜਿਹੜਾ ਉਹ ਚਰਚਾ ਦੇ ਵਿੱਚ ਆ, ਉਹਦੇ ਉੱਤੇ ਨਜ਼ਰਾਂ ਨੇ, ਕਿਉਂਕਿ ਅੱਜ ਦਿੱਲੀ ਕੂਚ ਦਾ ਐਲਾਨ ਕੀਤਾ ਹੋਇਆ। ਪੈਦਲ ਦਿੱਲੀ ਕੂਚ ਕਿਸਾਨਾਂ ਨੇ ਅੱਜ ਕਰਨਾ ਜੀ। ਹਰਿਆਣੇ ਨੇ ਫਿਰ ਵੀ ਰੋਕਾਂ ਲਾਈਆਂ ਨੇ, ਹਾਲਾਂਕਿ ਉਹ ਪਹਿਲਾਂ ਕਹਿੰਦੇ ਰਹੇ ਕਿ ਪੈਦਲ ਚਲੇ ਜਾਓ ਤੁਸੀਂ।
ਪ੍ਰਵੀਨ ਜੀ, ਪਿਛਲੇ ਦਸ ਮਹੀਨਿਆਂ ਤੋਂ ਸ਼ੰਭੂ ਔਰ ਖਨੌਰੀ ਬਾਰਡਰ ਤੇ ਕਿਸਾਨੀ ਮਸਲਿਆਂ ਨੂੰ ਲੈ ਕੇ ਜਿਹੜੀਆਂ ਧਿਰਾਂ ਆਪਣੇ ਆਪ ਨੂੰ ਐਸਕੇਐਮ ਗੈਰ ਰਾਜਨੀਤਿਕ ਕਹਿੰਦੀਆਂ ਨੇ, ਉਹਨਾਂ ਵੱਲੋਂ ਮੋਰਚਾ ਲਾਇਆ ਗਿਆ।
ਜੀ ਹੂੰ ਹੂੰ
ਉਹਦੇ ਨਾਲ ਮਜ਼ਦੂਰ ਜਥੇਬੰਦੀਆਂ ਨਾਲ ਸ਼ਾਮਲ ਸੀਗੀਆਂ, ਜਿਹਦੇ ਵਿੱਚ ਪੰਨੂ ਪੰਧੇਰ ਹੋਰਾਂ ਵਾਲੀ ਜਥੇਬੰਦੀ। ਸੋ ਇਸ ਪ੍ਰਕਿਰਿਆ ਦੇ ਤਹਿਤ ਲੰਮਾ ਸਮਾਂ ਚੱਲਿਆ ਜਦੋਜਹਿਦ, ਜਿਹੜਾ ਤੁਸੀਂ ਹਵਾਲਾ ਦਿੱਤਾ ਕਿ ਨੁਕਸਾਨ ਵੀ ਸਾਨੂੰ ਵੱਡਾ ਝੱਲਣਾ ਪਿਆ, ਪਰ ਉਸ ਦੇ ਬਾਵਜੂਦ ਕਿਸਾਨ ਉੱਥੇ ਡਟੇ ਰਹੇ ਤੇ ਹਰਿਆਣੇ ਵਾਲਿਆਂ ਨੇ ਰਾਹ ਨਹੀਂ ਖੋਲ੍ਹਿਆ।
ਹੂੰ ਹੂੰ
ਤੁਸੀਂ ਇਹ ਦੇਖੋ ਕਿ ਦੇਸ਼ ਦੀ ਰਾਜਧਾਨੀ ਆਪਣੀ ਗੱਲ ਰੱਖਣ ਜਾਣ ਲਈ ਵੀ ਸਾਨੂੰ ਰੋਕਾਂ ਲਾਈਆਂ ਜਾਂਦੀਆਂ ਨੇ।
ਜੀ ਜੀ
ਦੂਸਰੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਇਹ ਭਾਰਤ ਦਾ ਸਭ ਤੋਂ ਪ੍ਰਮੁੱਖ ਮਾਰਗਾਂ ਚੋਂ ਇੱਕ ਮਾਰਗ ਹੈ, ਸ਼ੇਰਸ਼ਾਹ ਸੂਰੀ ਮਾਰਗ ਹੈ ਨਾ, ਜਿਸ ਦੇ ਉੱਤੇ ਇਸ ਤਰ੍ਹਾਂ ਦੀ ਰੋਕ ਰਹਿੰਦੀ ਹੈ।
ਹੂੰ ਹੂੰ
ਤੇ ਸਰਕਾਰ ਦੀ, ਮੈਂ ਕਹਿੰਦਾ ਤੁਹਾਡੀ ਕਿਸਾਨਾਂ ਦੇ ਪ੍ਰਤੀ ਜੇਕਰ ਇਹ ਰਵੱਈਆ ਕਿ ਹਾਂ ਵੀ ਕਿਸਾਨ ਧਰਨਾ ਲਾਉਂਦੇ ਨੇ, ਪ੍ਰਦਰਸ਼ਨ ਕਰਦੇ ਨੇ, ਹੈ ਨਾ, ਤੇ ਇਹਦੇ ਨਾਲ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ, ਫਿਰ ਲੋਕਾਂ ਦੀ ਮੁਸ਼ਕਲ ਦੇ ਹੱਲ ਲਈ ਉਹ ਸੜਕਾਂ ਖੁਲਾ ਦਿਓ, ਉਹਨਾਂ ਲਈ ਉਹ ਇਹਨਾਂ ਦਾ ਮਸਲਾ ਹੱਲ ਕਰ ਦਿਓ, ਪਰ ਉਹ ਨੀਅਤ ਵੀ ਕਦੇ ਨਜ਼ਰ ਨਹੀਂ।
ਹੂੰ ਹੂੰ
ਫਿਰ ਜਦੋਂ ਮਾਮਲਾ ਅਦਾਲਤ ਤੱਕ ਜਾਂਦਾ ਹੈ, ਪ੍ਰਕਿਰਿਆ 'ਚ ਚਲਾ ਜਾਂਦਾ ਹੈ, ਕੋਈ ਕਮੇਟੀ ਬਣਾਉਣ ਦੀ ਹਦਾਇਤ ਆਉਂਦੀ ਹੈ ਕਿ ਜੀ ਸੁਪਰੀਮ ਕੋਰਟ ਕਮੇਟੀ ਬਣਾ ਦੇਗੀ, ਉਹਨਾਂ ਕੋਲ ਪਹੁੰਚ ਕਰ ਲਓ। ਉਸ ਪਹੁੰਚ ਅਪਰੋਚ ਦੇ ਵਿੱਚ ਵੀ ਹਰਿਆਣਾ ਸਰਕਾਰ, ਹਰਿਆਣਾ ਪ੍ਰਸ਼ਾਸਨ, ਦਿੱਲੀ ਦਾ ਤੰਤਰ ਜੰਤਰ ਸਾਰਾ ਕੁਝ ਇਹ ਹਵਾਲਾ ਦਿੰਦਾ ਰਿਹਾ ਕਿ ਜੀ ਕਿ ਇਹਨਾਂ ਕੋਲ ਤਾਂ ਟਰੈਕਟਰ ਨਹੀਂ ਗਏ ਨਹੀਂ ਜੀ, ਉਹ ਤਾਂ ਜੀ ਇਹਨਾਂ ਨੇ badal ਲੀਆਂ ਉਹਨਾਂ ਨੂੰ ਤਾਂ ਟੈਕਨੀਕਲ ਤੌਰ ਤੇ ਜੀ ਇਹਨਾਂ ਨੇ ਬਲਡੋਜ਼ਰ ਬਣਾ ਲਏ ਜੀ, ਉਹਨਾਂ ਤਾਂ ਹੈ ਨਾ ਇਹਨਾਂ ਨੇ ਉਹਨਾਂ ਨੂੰ ਮੋਡੀਫਾਈ ਕਰਾ ਲਿਆ ਜੀ, ਇਹ ਤਾਂ ਇਹ ਹਥਿਆਰ ਲੈ ਕੇ ਆਉਂਦੇ ਨੇ ਜੀ, ਤਾਂ ਟਰੈਲੀਆਂ ਚਾਹ ਕਰਦੇ ਨੇ।
ਹੂੰ ਹੂੰ ਹੂੰ
ਸੋ ਇਸ ਲਈ ਉੱਥੇ ਦਲੀਲਾਂ ਦਿੰਦੇ ਰਹੇ ਕਿ ਜੇ ਆਉਣਾ ਤਾਂ ਪੈਦਲ ਆ ਜਾਣ।
ਜੀ ਜੀ ਬਿਲਕੁਲ।
ਤੇ ਹੁਣ ਕਿਸਾਨਾਂ ਨੇ ਤੈਅ ਕੀਤਾ ਕਿ ਅਸੀਂ ਪੈਦਲ ਵੀ ਆਵਾਂਗੇ ਔਰ ਗਿਣਤੀ ਦੱਸ ਕੇ ਆਵਾਂਗੇ।
ਹੂੰ
ਅੱਜ ਭਾਰਤੀ ਸਮੇਂ ਅਨੁਸਾਰ ਸ਼ੁੱਕਰਵਾਰ ਸ਼ੁਰੂ ਹੋ ਗਿਆ ਤੇ ਅੱਜ ਦੀ ਦੁਪਹਿਰ ਇੱਕ ਵਜੇ ਕਿਹਾ ਗਿਆ ਕਿ ਅਸੀਂ ਇੱਕ ਵਜੇ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ, ਜਿਹਨੂੰ ਮਰਜੀਵੜਿਆਂ ਦਾ ਨਾਮ ਦਿੱਤਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਿਹਾੜੇ ਨੂੰ ਸਮਰਪਿਤ ਕਰਦੇ ਉਹਨਾਂ ਕਿਹਾ ਕਿ ਇੱਕ ਸੌ ਇੱਕ ਕਿਸਾਨਾਂ ਦਾ ਮਰਜੀਵੜਿਆਂ ਦਾ ਜੱਥਾ ਦਿੱਲੀ ਨੂੰ ਪੈਦਲ ਕੂਚ ਕਰੇਗਾ।
ਜੀ।
ਇਹ ਸਭ ਦੇ ਦਰਮਿਆਨ ਇਹ ਵੀ ਤੈਅ ਹੈ ਕਿ ਸਿਰਫ ਸ਼ੰਭੂ ਤੋਂ ਜਾਵਾਂਗੇ, ਖਨੌਰੀ ਡੱਲੇਵਾਲ ਹੋਰਾਂ ਦਾ ਮਰਨ ਵਰਤ ਜਾਰੀ ਆ, ਇਹ ਜੱਥਾ ਸ਼ੰਭੂ ਬਾਰਡਰ ਤੋਂ ਜਾਏਗਾ।
ਹੂੰ ਹੂੰ
ਤੇ ਦੂਸਰੇ ਪਾਸੇ ਪੰਜਾਬ ਪੁਲਿਸ ਦੇ ਮੁਲਾਜ਼ਮ, ਪੰਜਾਬ ਪੁਲਿਸ ਦੇ ਅਧਿਕਾਰੀ, ਹਰਿਆਣਾ ਪੁਲਿਸ ਦੇ ਅਧਿਕਾਰੀ ਕੱਲ ਦੇਰ ਰਾਤ ਤੱਕ ਕਿਸਾਨ ਆਗੂਆਂ ਨਾਲ ਮੀਟਿੰਗਾਂ ਕਰਕੇ ਉਹਨੂੰ ਮਨਾ ਰਹੇ ਸੀ ਕਿ ਤੁਸੀਂ ਦਿੱਲੀ ਨਾ ਜਾਓ।
ਹੂੰ ਹੂੰ
ਉਹਦਾ ਹਵਾਲਾ ਆਪਾਂ ਪਹਿਲਾਂ ਵੀ ਦੇ ਚੁੱਕੇ ਹਾਂ ਕਿ ਇਹਨਾਂ ਨੂੰ ਡਰ ਲੱਗਦਾ ਕਿ ਜੇ ਪੈਦਲ ਅੱਜ ਤੁਰਨਗੇ ਤਾਂ ਨੌ ਤਰੀਕ ਨੂੰ ਇਹ ਪਾਣੀਪਤ ਪਹੁੰਚ ਜਾਣਗੇ ਤੇ ਪਾਣੀਪਤ ਉਸ ਦਿਨ ਪ੍ਰਧਾਨ ਮੰਤਰੀ ਨੇ ਆਉਣਾ।
ਹੂੰ
ਤੇ ਕੱਲ ਵੀ ਹਰਿਆਣਾ ਬੀਜੇਪੀ ਦਾ ਪ੍ਰਧਾਨ ਕਹਿ ਰਿਹਾ ਸੀ ਕਿਸਾਨਾਂ ਦਾ ਦੇਸ਼ ਹੈ ਜੀ, ਕੌਣ ਰੋਕ ਰਿਹਾ ਉਹਨਾਂ ਨੂੰ, ਜਾ ਸਕਦੇ ਜੀ ਉਹ ਆਪਣੀ ਗੱਲ ਰੱਖਣ, ਹੈਨਾ, ਤੇ ਜਾਂ ਕੋਈ ਮਸਲਾ, ਪਰ ਪੁਲਿਸ ਤੰਤਰ ਨੇ ਆਪਣਾ ਅਮਨ ਕਾਨੂੰਨ ਦੇ ਹਵਾਲੇ ਨਾਲ ਆਪਣਾ ਵੱਖਰਾ ਕੰਮ ਕਰਨਾ ਹੁੰਦਾ ਜੀ।
ਹੂੰ ਹੂੰ ਹੂੰ
ਮਤਲਬ ਪੈਦਲ ਨਿਹੱਥੇ ਜਾ ਰਹੇ ਕਿਸਾਨਾਂ ਤੇ, ਔਰ ਜਿਨ੍ਹਾਂ ਨੇ ਆਪਣੀ ਜਾਣ ਪਛਾਣ ਵੀ ਸਾਂਝੀ ਕਰਤੀ, ਕਿਹਾ ਇੱਕ ਸੌ ਇੱਕ ਸਾਡੇ ਨਾਮ ਨੇ, ਆਹ ਸਾਡੇ ਪਤੇ ਨੇ, ਆਹ ਸਾਡਾ ਐਡਰੈਸ ਹੈ, ਅਸੀਂ ਖਾਲੀ ਹੱਥ ਸਿਰਫ ਮਤਲਬ ਪੈਦਲ ਤੁਰ ਕੇ ਜਾਵਾਂਗੇ, ਕੋਈ ਵਾਹਨ ਨਹੀਂ ਲੈ ਕੇ ਜਾਂਦੇ, ਕੋਈ ਹੋਰ ਚੀਜ਼ ਨਹੀਂ ਲੈ ਕੇ ਜਾਂਦੇ। ਉਹਦੇ ਲਈ ਵੀ ਉਸੇ ਤਰ੍ਹਾਂ ਦੀਆਂ ਰੋਕਾਂ, ਉਸੇ ਤਰ੍ਹਾਂ ਦੇ ਬੁਲਡੋਜ਼ਰ, ਉਸੇ ਤਰ੍ਹਾਂ ਦੇ ਟਿੱਪਰ, ਉਸੇ ਤਰ੍ਹਾਂ ਦੀ ਬੈਰੀਕੇਟਿੰਗ, ਉਸੇ ਤਰ੍ਹਾਂ ਦੀਆਂ ਕਿੱਲਾਂ, ਉਸੇ ਤਰ੍ਹਾਂ ਦੀਆਂ ਤਾਰਾਂ, ਤੇ ਉਹੀ ਫਿਰ ਡਰੋਨ ਵੀ ਆ ਗਏ, ਉਹੀ ਫਿਰ ਪਾਣੀ ਵਾਲੀ ਬੁਛਾੜਾਂ ਵਾਲੀ ਗੱਡੀਆਂ ਵੀ ਆ ਗਈਆਂ, ਉਹੀ ਫਿਰ ਅੱਥਰੂ ਗੈਸ ਦੇ ਗੋਲਿਆਂ ਲਈ ਵੀ ਸਾਰੀ ਤਾਇਨਾਤੀ ਹੋ ਗਈ।
ਜੀ
ਸੋ ਪੂਰੀ ਪ੍ਰਕਿਰਿਆ, ਅੰਬਾਲਾ ਬਿਲਕੁਲ ਸੀਲ ਹੈ, ਅੱਗੇ ਜੀਂਦ ਤੱਕ ਸਾਰਾ ਕੁਝ ਸੀਲ ਹੈ, ਉਧਰ ਪਾਣੀਪਤ ਤੱਕ ਸਾਰੀ ਪ੍ਰਕਿਰਿਆ।
ਹੂੰ ਹੂੰ ਜੀ
ਸੋ ਪੂਰੇ ਹਰਿਆਣੇ ਦੇ ਵਿੱਚ ਅਜਿਹੀ ਤਾਇਨਾਤੀ ਅੱਜ ਮਿਲ ਰਹੀ ਹੈ। ਸੋ ਇਹਦਾ ਮਤਲਬ ਤੁਸੀਂ ਫਿਰ ਉਸ ਗੱਲ ਤੋਂ ਮੁੱਕਰ ਰਹੇ ਹੋ। ਤੁਸੀਂ ਤਾਂ ਕਹਿ ਰਹੇ ਸੀ ਕਿ ਇਸ ਤਰ੍ਹਾਂ ਆ ਜਾਓ, ਹੁਣ ਉਸ ਤਰ੍ਹਾਂ ਜਾਣ ਨੂੰ ਤਿਆਰ ਤੁਸੀਂ ਤਾਂ ਵੀ, ਇਹਦਾ ਮਤਲਬ ਤੁਸੀਂ ਕਿਸਾਨੀ ਮਸਲੇ ਨੂੰ ਦਿੱਲੀ ਤੱਕ ਜਾਣ ਨਹੀਂ ਦੇਣਾ ਚਾਹੁੰਦੇ,
ਜਾਣ ਨਹੀਂ ਦੇਣਾ ਚਾਹੁੰਦੇ, ਬਿਲਕੁਲ ਸਹੀ ਹੈ, ਬਿਲਕੁਲ।
ਤੁਹਾਡੀ ਇਹ ਸਿੱਧੀ ਮਨਸ਼ਾ ਹੈ।
ਹੂੰ
ਸੋ ਇਸ ਪ੍ਰਕਿਰਿਆ 'ਚ ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਕਿ ਕੀ ਇਹ ਆਪਣੀ ਰਾਜਨੀਤੀ ਸੋਧਣ ਲਈ ਵੀ ਇਹਨੂੰ ਵਰਤ ਸਕਦੇ ਨੇ, ਕਿ ਉਹਦੇ ਲਈ ਵੀ ਕਿ ਟਕਰਾਅ ਦੇ ਬਾਅਦ ਚੋਂ ਹੁਣ ਉਹਨਾਂ ਨੇ ਕਿਹਾ ਕਿ ਅਸੀਂ ਰੋਜ਼ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਜਾਏਗਾ ਸਾਡਾ, ਰੋਜ਼ ਪੈਦਲ ਜਾਏਗਾ, ਸੂਚੀ ਤਿਆਰ ਹੈ, ਇਹ ਕਿਤੇ ਟਕਰਾਅ ਹੁੰਦਾ, ਕੁਛ ਹੁੰਦਾ, ਕੋਈ ਇਹ ਹਮਲਾ ਨਹੀਂ ਕਰਨਗੇ, ਅਸੀਂ ਕਿਸੇ ਤਰ੍ਹਾਂ ਦੇ ਖਿੱਚੋਤਾਣ 'ਚ ਨਹੀਂ ਪਵਾਂਗੇ, ਜੋ ਕਰਨਾ ਤੁਸੀਂ ਕਰ ਲਓ।
ਜੀ,
ਕਿਉਂਕਿ ਜਦੋਂ ਸ਼ਬਦ ਹੀ ਮਰਜ਼ੀ ਬੜੇ ਦੇਤਾ ਫਿਰ ਤਾਂ ਕਹਿੰਦੇ ਅਸੀਂ ਤਾਂ ਕੁਰਬਾਨੀ ਦੇਣ ਆ ਰਹੇ ਹਾਂ, ਫਿਰ ਜੇ ਤੁਸੀਂ ਨਹੀਂ ਗੱਲ ਕਰਨੀ।
ਹੂੰ
ਸੋ ਇਸ ਪ੍ਰਕਿਰਿਆ ਦੇ ਬਾਵਜੂਦ ਵੀ ਹਰਿਆਣੇ ਤੋਂ ਲੈ ਕੇ ਦਿੱਲੀ ਤੱਕ ਇਸੇ ਫਾਰਮੂਲੇ ਤੇ ਕਰੀ, ਤੁਸੀਂ ਮਨਜ਼ੂਰੀ ਲੈ ਕੇ ਆਓ ਜੀ, ਤੁਹਾਡੇ ਕੋਲ ਦਿੱਲੀ ਸਰਕਾਰ ਦੀ ਮਨਜ਼ੂਰੀ ਤਾਂ ਹੈ ਨਹੀਂ, ਤੁਹਾਡੇ ਕੋਲ ਥਾਂ ਦੀ ਬੁਕਿੰਗ ਤਾਂ ਹੈ ਨਹੀਂ ਜੀ, ਤੁਸੀਂ ਕਿੱਥੇ ਜਾ ਕੇ ਬੈਠੋਗੇ, ਹੈ ਨਾ।
ਹੂੰ
ਇਸ ਲਈ ਤੁਸੀਂ ਕਮਾਲ ਹੈ ਵੀ ਧਰਨੇ ਪ੍ਰਦਰਸ਼ਨ ਕਦੋਂ ਮਨਜ਼ੂਰੀਆਂ ਲੈ ਕੇ ਹੁੰਦੇ ਨੇ?
ਹੂੰ
ਜੇ ਮਨਜ਼ੂਰੀਆਂ ਲੈ ਕੇ ਹੁੰਦੇ ਹੁੰਦੇ ਫਿਰ ਤੁਸੀਂ ਉਹਨਾਂ ਦੇ ਮਸਲੇ ਹੱਲ ਕਰ ਲਓ, ਕੀ ਲੋੜ ਹੈ?
ਹੂੰ
ਤੁਸੀਂ ਕਹੋ ਵੀ ਮਨਜ਼ੂਰੀ ਕਿਉਂ ਲੈਣੀ, ਤੁਹਾਡਾ ਮਸਲਾ ਹੱਲ ਕਰ ਦਿੰਦੇ। ਤੁਸੀਂ ਤਾਂ ਗੱਲ ਕਰਨ ਨੂੰ ਤਿਆਰ ਨਹੀਂ ਦਸ ਮਹੀਨਿਆਂ ਤੋਂ।
ਹੂੰ ਹੂੰ ਹੂੰ
ਉਹਦੇ ਮੁੱਖ ਮੰਤਰੀ ਵਿੱਚ ਵਿਚੋਲੀਏ ਬਣਦੇ ਸੀ, ਹੁਣ ਤਾਂ ਉਹ ਵੀ ਨਹੀਂ ਬੋਲ ਰਹੇ,
ਉਹ ਵੀ ਨਹੀਂ ਬੋਲਦੇ, ਬਿਲਕੁਲ ਸਹੀ ਹੈ ਜੀ ਜੀ ਹੂੰ
ਹੈ ਨਾ। ਵਿਰੋਧੀ ਧਿਰਾਂ ਦੀ ਕਿਤੇ ਮੈਨੂੰ ਨਜ਼ਰ ਨਹੀਂ ਆਉਂਦੇ ਇਸ ਮਸਲੇ ਤੇ ਬੋਲਦਾ, ਨਾ ਕਾਂਗਰਸ ਲੱਭੀ, ਨਾ ਅਕਾਲੀ ਲੱਭੇ, ਨਾ ਕੋਈ ਹੋਰ ਲੱਭਿਆ।
ਹੂੰ
ਮਤਲਬ ਟਵੀਟ ਤੇ ਐ ਬਿਆਨ ਦੇ ਕੇ, ਅਖਬਾਰ 'ਚ ਖਬਰ ਲਵਾ ਕੇ, ਕਿਸੇ ਚੈਨਲ ਦੇ ਮਾਈਕ ਤੇ ਬੋਲ ਕੇ ਇਹਨਾਂ ਦਾ ਕੰਮ ਨਿਬੜ ਜਾਂਦਾ।
ਕੰਮ ਨਿਬੜ ਜਾਂਦਾ।
ਸੋ ਇਸ ਲਈ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਸਪਸ਼ਟ ਰੂਪ 'ਚ ਅਸੀਂ ਦਿੱਲੀ ਜਾਵਾਂਗੇ, ਉਹ ਰੋਜ਼ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਸਾਡਾ ਤੁਰੇਗਾ, ਹੈ ਨਾ, ਜੋ ਕਾਰਵਾਈ ਕਰਨੀ ਉਹ ਕਰਨ।
ਹੂੰ ਹੂੰ ਹੂੰ
ਸੋ ਕਾਫੀ ਤਣਾਅ ਵਾਲਾ ਮਾਹੌਲ ਹੈ ਜੀ, ਵੱਡੀ ਗਿਣਤੀ 'ਚ ਕਿਸਾਨ ਸ਼ੰਭੂ ਇਕੱਠੇ ਨੇ, ਹੈ ਨਾ, ਤੇ ਪਰ ਉਹ ਕਹਿੰਦੇ ਕਿ ਤੈਅ ਨੀਤੀ ਦਾ ਇੱਕ ਸੌ ਇੱਕ ਦਾ ਜੱਥਾ ਅੱਜ ਇੱਕ ਵਜੇ ਜਾਏਗਾ।
ਜੀ ਜੀ ਜੀ।